ਔਰਤ ਹੈ, ਔਰਤ ਰਵੋ, ਔਰਤ ਹੈ ਲਾ ਦੇ ਦਾ। ਇੱਕ ਪਿਓ ਦੀ ਲਾ ਦੇ, ਕੈਮਰਾ ਥੱਲੇ ਕਰ ਲੈ।
देखिए, देखो।
ਉਹ ਦੱਸ ਪਿਓ ਦੀ ਔਲਾਦ।
देखो, एक तो चोरी, ऊपर से सीना चोरी।
ਉਹ ਮਰਦ ਨਹੀਂ ਹੈਗਾ ਤੂੰ?
कितना बोलता है, कितना बोलता है।
ਜਨਾਨੀ ਦੇ ਪੱਲੂ ਪਿੱਛੇ ਲੜਨ ਡਿਆ ਤੂੰ।
जनानी के पहले तो भी अपनी जनानी लिया था।
ਹੈਂ? ਉਹ ਤੈਨੂੰ ਪਾੜ ਕੇ
बड़ा बेचारा, चलो चुप।
ਤੈਨੂੰ ਪਾੜ ਕੇ ਲੈ ਖੜੇ ਖਲੋਤੀ ਨੂੰ।
फाड़ दे तेनू ना, यही फाड़ दो रखे।
ਹਾਂ ਸਾਰਾ ਕਹਿੰਦਾ ਹੁਣ ਚੁੱਪ ਕਰ ਜਾ।
हाँ, तुझे फाड़ दो रखे।
ਆ ਚੁੱਪ ਕਰ ਯਾਰ। ਮਾਰ।
ਹਾਂਜੀ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਿਲਪ੍ਰੀਤ ਹੈ ਜੀ। ਸਭ ਤੋਂ ਪਹਿਲੇ ਮੈਂ ਪੂਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਡਾ ਦਾਸ ਸੇਵਕ ਸਿੱਖ ਦਿਲਪ੍ਰੀਤ ਸਿੰਘ ਜੀ ਤੁਹਾਡੇ ਨਾਲ ਇੱਕ ਪੂਰੀ ਸਿੱਖ ਕੌਮ ਤੋਂ ਇੱਕ ਮਦਦ ਚਾਹੁੰਦਾ ਵਾ ਵੀ ਉਹਨਾਂ ਨੇ ਆਪਣਾ ਪੱਖ, ਝੂਠੇ ਪੱਖ ਰੱਖ ਦਿੱਤੇ ਦੂਜੇ ਪੱਖ ਨੇ, ਪਰ ਮੇਰੇ ਪੱਖ ਨਾਲ ਪੁਲਿਸ ਕੋਈ ਨਹੀਂ ਲੈ ਰਹੀ, ਨਾ ਮੇਰਾ ਪੱਖ ਸੁਣਦੀ ਪਈ ਹੈ, ਜਦ ਕਿ ਮੇਰੀ MLR ਉਹਨਾਂ ਤੋਂ 10 ਮਿੰਟ ਪਹਿਲੇ ਕੱਟੀ ਹੋਈ ਹੈ। ਨਾ ਪੁਲਿਸ ਥਾਣੇ ਦੇ ਵਿੱਚੋਂ ਉਹਨਾਂ ਨੇ ਮੈਨੂੰ ਫੋਨ ਕਰਕੇ ਸੱਦਿਆ ਵੀ ਆਪਣਾ ਬਿਆਨ ਦੇ ਦਿਓ ਆਪਣਾ। ਪਿੱਛੇ ਮੈਨੂੰ 2 ਦਿਨ ਉਹਨਾਂ ਨੇ ਟਰਕਾ ਦਿੱਤਾ ਪੁਲਿਸ ਵਾਲਿਆਂ ਨੇ, ਵੀ ਕਹਿੰਦੇ 2 ਦਿਨਾਂ ਬਾਅਦ ਤੁਹਾਡੇ ਨਾਲ ਗੱਲ ਕਰਾਂਗੇ, ਤੇ 2 ਦਿਨਾਂ ਬਾਅਦ ਮੈਨੂੰ ਪਤਾ ਚੱਲਦਾ ਮੇਰੇ ਤੇ SHO ਸਾਹਿਬ ਨੇ ਪਰਚਾ ਕਰ ਦਿੱਤਾ। ਜੇ
ਵੀਡੀਓਜ਼ ਲਗਾਤਾਰ ਸੋਸ਼ਲ ਮੀਡੀਆ ਤੇ ਵਾਇਰਲ ਹੋ ਰਹੀ ਹੈ ਕਿ ਤੁਹਾਡੇ ਵੱਲੋਂ ਇੱਕ ਲੜਕੀ ਦੇ ਉੱਪਰ ਜਿਹੜਾ ਮਤਲਬ ਲੇਡੀ ਤੇ ਹੱਥ ਚੁੱਕਿਆ ਜਾ ਰਿਹਾ ਹੈ।
ਉਹਦੀ ਵੀਡੀਓ ਦੀ ਸੱਚਾਈ ਮੈਂ ਦੱਸਦਾ ਤੁਹਾਨੂੰ। ਦੇਖੋ, ਉਸ ਮੈਟਰ ਪੂਰਾ ਦੱਸ ਰਿਹਾ ਤੁਹਾਨੂੰ।
ਕੀ ਪੂਰਾ ਮੈਟਰ ਸੀਗਾ, ਕੀ ਹੋਇਆ ਸੀ?
ਉਸ ਵੀਡੀਓ 'ਚ ਤੁਸੀਂ ਦੇਖੋ ਕੱਪੜੇ ਕਿਹਦੇ ਫਟੇ ਹੋਏ ਆ, ਮੇਰੇ ਨਿਸ਼ਾਨ ਕਿਹਦੇ ਪਏ। ਮੈਂ ਹੱਲੇ ਵੀ ਤੁਹਾਨੂੰ ਉਹ ਨਿਸ਼ਾਨ ਆ ਵੇਖੋ ਦਿਖਾ ਦਿੰਦਾ। ਉਸ ਲੇਡੀ ਨੇ ਆ ਵੇਖੋ ਮੇਰੇ ਗਰੁੰਡੇ ਮਾਰੇ ਹੋਏ ਆ ਨੌਂਦਰੇ। ਉਸ ਲੇਡੀ ਦੇ ਸਰੀਰ ਤੇ ਇੱਕ ਵੀ ਨੌਂਦਰੇ ਨਹੀਂ ਹੈਗੇ। ਆ ਵੇਖੋ ਮੇਰੀ ਸ੍ਰੀ ਸਾਹਿਬ ਉਹਨੇ ਛੇੜੀ, ਮੇਰੀ ਦਾੜ੍ਹੀ ਪੱਟੀ। ਪਹਿਲੇ ਉਹ ਆਏ ਸੀਗੇ, ਐਕਚੁਅਲੀ ਗੱਲ ਇਦਾਂ ਹੀ, ਮੈਂ ਪੂਰੀ ਸ਼ੁਰੂ ਤੋਂ ਤੁਹਾਨੂੰ ਗੱਲ ਦੱਸਣਾ। ਭਰਾ ਦਾ ਬੂਟਾ ਦਾ ਹੈਗਾ ਅੱਡਾ, ਠੀਕ ਹੈ, ਬੂਟਾ ਦਾ ਅੱਡਾ ਹੈਗਾ। ਉਹ ਗਿਆ ਸੀ ਖਾਣਾ ਖਾਣ ਘਰ 5-10 ਮਿੰਟ ਲਈ। ਉਹ ਕਹਿੰਦਾ ਤੂੰ ਹੋ ਜਾ, ਮੈਂ 5 ਮਿੰਟ ਚ ਆਉਣਾ ਪਿਆ ਵਾਂ, ਤੇ ਮੈਂ ਚਲੇ ਗਿਆ। ਸਾਨੂੰ ਜਾ ਕੇ ਉੱਥੇ ਧਮਕੀਆਂ ਦੇ ਰਹੇ ਆ ਵੀ 400-500 ਦੇ ਬੂਟ ਅਸੀਂ ਮੀਡੀਆ ਬੁਲਾ ਲਾਂਗੇ। ਇਹ ਦੋਵੇਂ ਮੀਆਂ ਬੀਬੀ ਲੜਨ ਦੇ ਇਰਾਦੇ ਨਾਲ ਉਸ ਦਿਨ ਸਾਡੇ ਕੋਲ ਆਏ ਸੀਗੇ। ਉਹ ਕਹਿੰਦੇ ਵੀ ਅਸੀਂ ਮੀਡੀਆ ਬੁਲਾ ਲਾਂਗੇ, ਤੁਹਾਨੂੰ ਨੰਗੇ ਕਰ ਦਿਆਂਗੇ, ਤੁਹਾਨੂੰ ਸਰਦਾਰਾਂ ਨੂੰ ਇਹ ਕਰ ਦਿਆਂਗੇ ਉਹ। ਮੈਂ ਕਿਹਾ ਬੀਬੀ ਮੇਰੇ ਹੱਥ ਜੁੜੇ, ਤੂੰ ਪਿੱਛੇ ਹੋ ਜਾ, ਬੰਦੇ ਨੂੰ ਗੱਲ ਕਰ ਲੈਣ ਦੇ। ਇਸ ਗੱਲ ਦੇ ਮੇਰੇ ਕੋਲ 4 ਗਵਾਹ ਮੌਜੂਦ ਨੇ ਉਸ ਮਾਰਕੀਟ ਦੇ ਵਿੱਚ, ਜਿਨ੍ਹਾਂ ਨੇ ਇਹ ਗੱਲ ਮੈਨੂੰ ਕਹਿੰਦੇ ਸੁਣਿਆ ਬਈ ਬੀਬੀ ਪਰੇ ਹੋ ਜਾ, ਮੈਂ ਜਨਾਨੀਆਂ ਨਾਲ ਗੱਲ ਨਹੀਂ ਕਰਨੀ, ਆਪਣੇ ਬੰਦੇ ਨੂੰ ਅੱਗੇ ਕਰ। ਇਹ ਮੈਂ 4 ਗਵਾਹ ਪੇਸ਼ ਵੀ ਕਰ ਦਿਆਂਗਾ, ਠੀਕ ਹੈ। ਜੇ ਸੋਸ਼ਲ ਮੀਡੀਆ ਦਾ ਜ਼ਮਾਨਾ ਤੇ ਗਵਾਹਾਂ ਦੀ ਮੂੰਹ ਬੋਲੀ ਦੀ ਵੀ ਕੋਈ ਵੈਲਿਊ ਹੁੰਦੀ ਹੈ ਕਿ ਨਹੀਂ? ਮੂੰਹ ਦੀ ਵੀ ਕੋਈ ਵੈਲਿਊ ਹੁੰਦੀ ਹੈ ਕਿ ਨਹੀਂ?
ਉਸ ਤੋਂ ਬਾਅਦ ਕੀ ਹੋਇਆ?
ਉਸ ਤੋਂ ਬਾਅਦ ਇਹ ਹੋਇਆ, ਉਹ ਘਰ ਵਾਲਾ ਮੈਨੂੰ ਬੋਲਣ ਲੱਗ ਪਿਆ, ਤੂੰ ਏਦਾਂ, ਤੂੰ ਓਦਾਂ, ਤੂੰ ਕੋਠੀ ਪਾ ਲੈਣੀ ਹੈ। ਮੈਂ ਕਿਹਾ ਉਹ ਭਰਾ ਆਂਦਾ ਪਿਆ, ਉਹਦੇ ਨਾਲ ਗੱਲ ਕਰ ਲਈ। ਉਹ ਮੇਰੇ ਤੇ ਹਾਵੀ ਹੋ ਗਿਆ। ਜਨਾਨੀ ਨੂੰ ਕਿਹਾ ਤੂੰ ਭਰਾਵਾ ਪਿੱਛੇ ਹੋ ਜਾ, ਤੂੰ ਮੇਰੇ ਨਾਲ ਨਾ ਲੜ, ਅੱਗੇ ਤੇਰਾ ਬੰਦਾ ਮੇਰੇ ਨਾਲ ਬਹਿਸਣ ਡਿਆ, ਠੀਕ ਹੈ। ਉਹ ਫਿਰ ਮੇਰੀ ਟੀ-ਸ਼ਰਟ ਪਾੜ ਦਿੱਤੀ ਉਹਨੇ, ਮੇਰੀ ਦਾੜ੍ਹੀ ਪੁੱਟੀ, ਮੇਰੀ ਟੀ-ਸ਼ਰਟ ਪਾੜਤੀ, ਮੇਰੀ ਸ੍ਰੀ ਸਾਹਿਬ ਨੂੰ ਹੱਥ ਪਾਇਆ। ਦੱਸੋ, ਮੈਂ ਕੋਈ ਪਹਿਲੇ ਕਾਰਵਾਈ ਨਹੀਂ ਕੀਤੀ, ਕਾਰਵਾਈ ਕੀਤੀ ਉਹਨਾਂ ਨੇ, ਮੈਂ ਸਿਰਫ ਜਵਾਬੀ ਆਪਣਾ ਬਚਾਅ ਕੀਤਾ। ਜੇ ਜਵਾਬੀ ਬਚਾਅ ਆਪਣਾ ਗੁਨਾਹ ਹੈ ਤੇ ਮੈਂ ਇਸ ਗੱਲ ਦਾ ਗੁਨੇਗਾਰ ਹਾਂ। ਮੈਂ ਪੂਰੇ ਕਾਨੂੰਨ ਤੋਂ ਇਹ ਗੱਲ ਪੁੱਛਣਾ ਚਾਹੁੰਦਾ ਵਾਂ ਬਈ ਜੇ ਮੈਂ ਆਪਣੀ ਜਵਾਬੀ ਰੱਖਿਆ ਕੀਤੀ ਏ, ਇਹਦਾ ਮਤਲਬ ਮੈਂ ਗੁਨੇਗਾਰ ਹੋ ਗਿਆ?
ਮੇਰੀ ਦਾੜ੍ਹੀ ਪੱਟੀ, ਮੇਰੇ ਕੋਲ ਹੱਲੇ ਤੱਕ ਉਹਦੇ ਵਾਲ ਹੈਗੇ ਨੇ। ਮੈਂ ਉਹ ਤੁਹਾਨੂੰ ਸਬੂਤ ਦੇ ਤੌਰ ਤੇ ਉਹ ਵਾਲ ਦਿਖਾ ਦਿੰਦਾ। ਮੇਰੇ ਨਿਸ਼ਾਨ ਪਏ, ਮੇਰੀ MLR ਪਹਿਲੇ ਕੱਟੀ ਗਈ, ਪਰ ਮੇਰੀ ਸੁਣਵਾਈ ਨਹੀਂ ਹੋਈ। ਇਹ ਤਾਂ SHO ਸਾਹਿਬ ਨੂੰ ਪਤਾ ਹੋਵੇ ਬਈ ਉਹਨਾਂ ਨੇ ਮੇਰੀ ਕਿਉਂ ਨਹੀਂ ਦਰਖਾਸਤ ਲਿੱਤੀ। ਠੀਕ ਹੈ, ਇਹ ਐਸਐਚਓ ਪੁਲਿਸ ਵਾਲਿਆਂ ਨੂੰ ਪਤਾ ਹੋਵੇ ਇਹ ਤੇ ਸਾਡੀ ਦਰਖਾਸਤ ਕਿਉਂ ਨਹੀਂ ਲਿੱਤੀ ਜਾ ਰਹੀ। ਸਾਡੀ ਦਰਖਾਸਤ ਲਿੱਤੀ ਨਹੀਂ ਉਹਨਾਂ ਨੇ। 3 ਦਿਨ ਮੈਨੂੰ ਟਰਕਾਉਂਦੇ ਰਹੇ। 3 ਦਿਨਾਂ ਦੇ ਵਿੱਚ ਮੈਨੂੰ ਪਤਾ, ਚੌਥੇ ਦਿਨ ਪਤਾ ਲੱਗਾ ਮੇਰੇ ਤੇ ਉਹਨਾਂ ਨੇ ਚਾਰ ਧਾਰਾਵਾਂ ਲਾ ਕੇ ਪਰਚਾ ਕਰ ਦਿੱਤਾ, ਜਦ ਕਿ ਸਾਡੀ ਕੋਈ ਵੈਲਿਊ ਨਹੀਂ ਪੰਜਾਬ ਵਿੱਚ ਰਹਿਣ ਵਾਲਿਆਂ ਦੀ।
जरूरी नहीं है, जो उस पर जुल्म हुआ है उसको सुनना बहुत जरूरी है। मेरे साथ जो जुल्म हुआ है रोड के ऊपर, मैं जूते लेने गई थी, शूज चेंज, उनसे मैंने जूते खरीदे, पसंद आ गए, उन्होंने एक महीने की गारंटी दी, तो हमने घर पे जाके चेक किए तो वो जूते जो है फटे हुए निकले, जले हुए निकले। हम जाके डिफेक्टेड पीस था, जाके दोबारा चेंज कराने लगे उनसे, तो उन्होंने एक दफ़े कह दिया कि मतलब दोबारा आना, फिर दोबारा गए, फिर दोबारा बुलाया, 3 दफ़े उन्होंने ऐसी गेड़ी लगवा ली। फिर हम जब तीसरी मर्तबा गए उनके पास में शूज़ चेंज करवाने के लिए, तो उन्होंने तानाशाही दिखाई और गंदे कमेंट किए। उसका विरोध मेरे पति ने किया तो उनको उसने मारा पीटी करी। मेरे पति ने वीडियो बनानी शुरू की तो उन्होंने और मारना शुरू करा। मैंने अपने पति के बचाव के लिए मैं बीच में आ गई और मैंने फिर उसने मुझे मारना शुरू कर दिया। पहले उसने मेरी बाँह मोड़ी, मुझे बालों से पकड़ के फेंक के मारा, मेरी बाँह मोड़ी, मेरे मुंह पे चपेट मारे, मेरे सीने पे मारे, मेरे सर पे कड़े मारे उसने। उसने मेरे साथ बहुत ज़्यादा अत्याचार किया है और मुझे बार बार ये प्रेशर डाला जा रहा है कि राजीनामा कर लो, राजीनामा कर लो, पर मैं इंसाफ चाहती हूँ।
कहाँ से लिए थे ये शूज, कहाँ से लिए थे?
ये शूज़ हमने मस्जिद के सामने जो दुकान लगती है शूज़ वालों की, वहाँ से लिए।
कौन सी जगह?
वाकया कहाँ का है?
जो ज्योति चौक का।
जी।
हाँ जी, ज्योति चौक का है। बार बार वो प्रेशर डाल रहे हैं हम पे कि
नहीं
किसके द्वारा ये प्रेशर डाला जा रहा है?
ये
मैडम, अगर पहली बात तो कोई चीज खराब निकलती है उसकी हम फोटो भी खींच लेते हैं, कोई वीडियो, आजकल फोन सबके पास है, तो जो उसकी कोई है आपके पास फोटोग्राफ?
भैया, हमने सोचा कि एक छोटी सी चीज है, हमें कोई इसका इशू थोड़ी ना बनाना था, हम तो बस उसे चेंज करवाने आगे, जैसे नॉर्मल हम भी दुकानदार हैं, कोई चीज हमसे खराब हो जाती है तो हम भी चेंज कर लेते हैं।
कोई बात नहीं, ये प्रेशर कौन डाल रहा है
प्रेशर कौन डाल रहा है आपके ऊपर राजीनामे का?
सर, उनकी तरफ से ही आ रहा है, अपोजिट पार्टी की तरफ से, कि वो जिन्होंने हमें मारा है, पीटा है, हम पे जुल्म किया, वही हम पे प्रेशर डलवा रहे हैं। इसमें कुछ पॉलिटिशियन के लोग भी शामिल हैं जिनकी
किसी विशेष व्यक्ति का नाम आप लेना चाहेंगे इसमें जिसके द्वारा आप पे प्रेशर बनाया जा रहा है?
मुझे इतना उनका नाम याद नहीं है, पर मैंने उनके चेहरे तो देखे ही हैं।
नहीं, कॉल आ रही है आपको?
पॉलिटिक्स आपने कहा ना, पॉलिटिक्स कौन
कोई कॉल आ रही है या कोई व्यक्ति आपके घर में आ रहा है?
हमारे घर पे नहीं। हाँ, जब मैं थाने में गई थी उसी टाइम 4-5 बंदे आ गए थे, सरदार जो थे सरदार, और फिर उन्होंने ना मुझसे कहा कि आप ना राजीनामा कर लो, तो मैंने साफ इनकार कर दिया कि मैं राजीनामा नहीं करूंगी।
ਮੇਰਾ ਨਾਮ ਅਯੂਬ ਖਾਨ ਆ। ਗੱਲ ਇਹ ਕੀਤਾ ਕਿ ਇੱਕ ਜੋਤੀ ਚੌਂਕ ਦੇ ਵਿੱਚ ਸ਼ੂਜ਼ ਨੂੰ ਲੈ ਕੇ ਥੋੜਾ ਜਿਹਾ ਜਿਹੜਾ ਹੈਗਾ ਮਾੜੇ ਕਹੀ ਸੁਣੀ ਤਾਂ ਹੋਈ ਸੀਗੀ, ਪਰ ਉਹਦਾ ਨਤੀਜਾ ਇਹ ਨਿਕਲੂਗਾ ਕਿ ਔਰਤ ਨਾਲ ਬੇਰਹਿਮੀ ਦੇ ਨਾਲ ਕੁੱਟਮਾਰ ਕੀਤੀ ਜਾਵੇ। ਬਹੁਤ ਜ਼ਿਆਦਾ ਇਹ ਨਿੰਦਣਯੋਗ ਘਟਨਾ ਆ। ਗੱਲ ਇਹ ਹੈਗੀ ਆ ਕਿ ਘਟਨਾ ਤੋਂ ਬਾਅਦ ਇਹ ਥਾਣੇ ਚਲੇ ਗਏ ਆ, ਥਾਣੇ ਬਾਅਦ ਕੰਪਲੀਟ ਹੋਈ ਆ, ਇਹਨਾਂ ਤੇ ਬਹੁਤ ਜ਼ਿਆਦਾ ਪ੍ਰੈਸ਼ਰ ਵੀ ਪਿਆ, ਪਰਚਾ ਦਰਜ ਹੋ ਗਿਆ। ਚਲੋ ਉੱਥੇ ਤੱਕ ਦੀ ਗੱਲ। ਅਗਲੀ ਗੱਲ ਇਹ ਆਈ ਹੈ ਕਿ ਰਾਤੀ ਜਿਹੜੀ ਸਿੱਖ ਤਾਲਮੇਲ ਕਮੇਟੀ ਆ, ਸਿੱਖ ਤਾਲਮੇਲ ਕਮੇਟੀ ਨੇ ਉੱਥੇ ਧਰਨਾ ਦਿੱਤਾ ਜਾ ਕੇ, ਧਰਨਾ ਦੇ ਕੇ ਬਾਅਦ ਚ ਉਹਨਾਂ ਨੇ ਜਾ ਕੇ ਸੀਪੀ ਸਾਹਿਬ ਦੇ ਦਫ਼ਤਰ ਜਾ ਕੇ ਧਰਨਾ ਦਿੱਤਾ। ਠੀਕ ਹੈ ਨਾ, ਪ੍ਰੈਸ਼ਰ ਪਾਇਆ ਜਾ ਰਿਹਾ। ਮੈਂ ਉਹਨਾਂ ਨੂੰ ਇਹ ਕਹਾਂ, ਐਸਐਚਓ ਸਾਹਿਬ ਕੋਲ ਚਲੇ ਗਏ, ਡਿਪਟੀ ਸਾਹਿਬ ਕੋਲ ਚਲੇ ਗਏ, ਕਿ ਡਿਪਟੀ ਸਾਹਿਬ ਉਹਨਾਂ ਨੇ ਜਾਂ ਐਸਐਚਓ ਸਾਹਿਬ ਉਹਨਾਂ ਨੂੰ ਪ੍ਰੂਫ ਨਹੀਂ ਦਿੱਤੇ ਹੋਣੇ, ਵੀਡੀਓ ਨਹੀਂ ਦਿਖਾਈ ਹੋਣੀ? ਉਹ ਫਿਰ ਵੀ ਉਹ ਕਾਹਦੇ ਸਿੱਖ ਤਾਲਮੇਲ ਕਾਹਦੀ ਚੱਲਦੀ ਪਈ ਆ, ਜਦ ਉਹਨਾਂ ਨੂੰ ਵੀਡੀਓ ਦੇ ਕੇ ਵੀ ਇੱਕ ਔਰਤ ਤੇ ਤਰਸ ਨਹੀਂ ਆਇਆ।
ਨਹੀਂ, ਤੁਸੀਂ ਇੱਕ ਵਾਰੀ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਸਿੱਖ ਤਾਲਮੇਲ ਕਮੇਟੀ ਨੇ, ਤਾਂ ਕੀ ਕਹਿਣਾ ਸੀ ਉਹਨਾਂ ਦਾ?
ਭਾਜੀ, ਉਹਨਾਂ ਨੇ ਬਿਨਾਂ ਵੀਡੀਓ ਦੇਖੇ, ਬਿਨਾਂ ਔਰਤ ਨੂੰ ਸੁਣੇ ਉਹ ਧਰਨੇ ਦੇ ਧਮਕੀਆਂ ਦੇਣ ਡਏ ਆ। ਹੈ ਉਹ ਸਿੱਖ ਭਾਈਚਾਰਾ ਤੇ ਮੁਸਲਿਮ ਭਾਈਚਾਰਾ ਦਾ ਲੜਾਉਣ ਦਾ ਕੰਮ।